ਉਸੇ ਕੋਲ 8 ਗੱਡੀ ਪ੍ਰੋਬੇਬਲੀ ਹੋਰ ਗੱਡੀਆਂ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਇਨੀ ਹੈਸੀਅਤ ਆ ਕਿ ਉਹ ਬਿਨਾ ਕਿਸੇ ਛੱਤਰ ਛਾਇਆ ਤੋਂ ਬਿਨਾ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾ ਰੁਪਏ ਦੀ ਜਾਇਦਾਦ ਬਣਾ ਕੇ ਬੈਠੇ ਕਿ ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨਕ੍ਰੀਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ 'ਚ ਬਾਈਕਸ ਔਰ ਸਕੂਟਰ ਵਗੈਰਾ ਇੱਕ ਕਨਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਧਾਰਾ ਕਿਸ ਨਾਲ ਜੁੜੀਆਂ ਹੋਈਆਂ ਨੇ ਇਹ ਭਗਵੰਤਮਾਨ ਸਰਕਾਰ ਦੀ ਆਲਾ ਪੁਲਿਸ ਆਫੀਸਰਜ਼ ਨੂੰ ਦੱਸਣਾ ਚਾਹੀਦਾ ਵਾ ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਨਸਟੇਬਲ ਦੀ ਇੰਨੀ ਹੈਸਿਅਤ ਆ ਕਿ ਉਹ ਬਿਨਾਂ ਕਿਸੇ ਛੱਤਰ ਛਾਇਆ ਤੋਂ ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ ਇੱਕ ਹੁੰਦੀ ਮਿਲੀਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ ਇੱਕ ਹੁੰਦੀ ਆ ਤਲਕਾਤ ਦੀ ਪ੍ਰੋਟੈਕਸ਼ਨ ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ ਉਹਦੇ ਕੋਲ ਸ਼ਾਇਦ 50 ਹਜ਼ਾਰ ਫੋਲੋਅਰਸ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਆ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰam ਤੇ ਸ਼ੇਅਰ ਕਰਕੇ ਐਲਿਓਰ ਕਰਦੀ ਸੀ ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸੋਸ਼ਲ ਐਕਸਪਲੋਇਟੇਸ਼ਨ ਕਰ ਸਕਦੇ ਨੇ ਔਰ ਬੜਾ ਸ਼ੋਰ ਮਚਾ ਸਾਰੇ ਪੰਜਾਬ ਦੇ ਵਿੱਚ ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਮੇਨਸਟ੍ਰੀਮ ਮੀਡੀਆ ਚੁੱਪ ਪਿਆ ਚਾਹੇ ਉਹ ਪ੍ਰਿੰਟ ਮੀਡੀਆ ਹੈ ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ ਉਹ ਚੁੱਪ ਬੈਠਾ ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ 2 ਦਿਨ ਵਾਚ ਕੀਤਾ ਤੇ ਕੱਲ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ ਆਡੀਓ ਕਨਵਰਸੇਸ਼ਨ ਕੀਤੀ ਹੋ ਰਹੀ ਹੈ ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ ਜਿਹੜਾ ਆਈਪੀਐਸ ਆਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮਚ ਰਿਹਾ ਉਹਦੇ ਵਟਸਐਪ ਦੇ ਉੱਤੇ ਪੋਸਟਰਸ ਬਣ ਕੇ ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ ਉਸੇ ਯੂਟਿਊਬਰ ਨੇ ਇੱਕ ਉਸ ਯੂਟਿਊਬਰ ਨੇ ਉਸੇ ਆਫਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ ਚ ਬੜੀ ਅਸ਼ਲੀਲ ਬਹੁਤ ਵਹਾਯਾਤ ਬਹੁਤ ਅ ਮਤਲਬ ਇਹ ਮੋਰਲ ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ ਇੱਕ ਟ੍ਰੇਨਡ ਲੜਕੀ ਨਾਲ ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਅ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ ਥੋੜਾ ਮੁਸ਼ਕਲ ਹੋਵੇਗਾ ਆਪਾਂ 3 ਸਮ ਕਰਨਾ ਹੈ 3 ਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ 50000 ਰੁਪਏ ਚਾਹੀਦਾ ਉਹ ਕਹਿੰਦਾ ਨਹੀਂ ਨਹੀਂ ਤੈਨੂੰ 10000 ਤੇ 20000 ਰੁਪਇਆ ਉਸ ਦੂਸਰੀ ਔਰਤ ਨੂੰ ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਕੀ ਉਹ ਬਹੁਤ ਹਲੇ ਅਨਟ੍ਰੇਨਡ ਯਾਰੋ ਆ ਨੋਪਤਾ ਕੀ ਪੰਜਾਬ ਦੇ ਵਿੱਚ ਇਸ ਵਕਤ ਜਿਹੜੇ ਵਰਦੀ ਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰਗਸ ਦੇ ਵਿੱਚ ਔਰ ਉਹਨਾਂ ਦਾ ਨਾਮ ਆ ਰਿਹਾ ਵਾ ਆਡੀਓ ਲੀਕ ਹੋਈ ਹੈ ਕੈਨੇਡੀਅਨ ਯੂਟਿਊਬਰ ਵੱਲੋਂ ਉਹਦੇ ਸਾਰੇ ਪੁਲਿਸ ਆਫਸਰ ਸਾਰੇ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ ਸਭ ਨੂੰ ਪਤਾ ਵਾ ਬੋਲਦਾ ਕੋਈ ਨਹੀਂਗਾ ਔਰ ਮੈਂ ਹੈਰਾਨ ਹਾਂ ਕਿ ਉਸ ਆਫੀਸਰ ਦੇ ਘਰ ਕੀ ਬੀਤਦੀ ਹੋਵੇਗੀ ਉਹਦੀ ਵਾਈਫ ਅਕਸਰ ਉਹਦੇ ਬੱਚੇ ਨੇ ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਿਰਦਾਰ ਦਾ ਆਦਮੀ ਹੈ ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ ਔਰ ਇਹ ਜਿਹੜਾ ਮੈਂ ਕਿਉਂਕਿ ਇਹ ਜਿਹੜਾ ਆਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਚਤੌਣੀ ਆ ਕਿਉਂਕਿ ਇਹਦਾ ਟਰੈਕ ਰਿਕਾਰਡ ਹੈ ਕਿ ਇਸਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਮੀ ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਹਿਰ ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀ ਔਰ ਇਸ ਆਫਸਰ ਦਾ ਮੈਂ ਨਾਮ ਹੀ ਲੈ ਦਿੰਨਾ ਕੋਈ ਮੈਨੂੰ ਕੋਈ ਪੈ ਨਹੀਂ ਹੈ ਮੈਨੂੰ ਡਰ ਨਹੀਂਗਾ ਸੁਪਨ ਸ਼ਰਮਾ ਹੈ ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ ਇੱਥੇ ਜੇ ਇੱਕ ਨਾ ਪੁਨੀਤ सूद ਇੱਕ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਰ ਹਵਾ ਪੈਸੇ ਦਾ ਕਰਦਾ ਹੋਣਾ ਟਰਾਂਸਫਰ ਵਗੈਰਾ ਉਹਨੂੰ ਜਲੰਧਰ ਕਮਿਸ਼ਨਰ ਵੱਚੋਂ ਉਹਨੂੰ ਫਗਵਾੜਾ ਹੁਸ਼ਾਰਪੁਰ ਰੋਡ ਤੋਂ ਚੱਕਿਆ ਗਿਆ ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ ਉਹ ਏਰੀਆ ਨਹੀਂ ਸੀਗਾ ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ ਉੱਥੋਂ ਉਹਨੂੰ ਚੱਕ ਕੇ ਪੁਨੀਤ 4 ਕਰੋੜ ਰੁਪਏ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ ਉਸ 4 ਕਰੋੜ ਦੇ ਵਿੱਚੋਂ 1 ਕਰੋੜ ਰੁਪਿਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ ਉਹਨਾਂ ਨੇ ਉਸ ਨੂੰ 1 ਕਰੋੜ ਰੁਪਆ ਆਪਣਾ ਉਹਦਾ ਖੁਰਦ-ਬੁਰਦ ਕਰਤਾ ਲੈ ਲਿਆ ਉਹਦੇ ਤੋਂ ਉਹਨੂੰ ਬਹੁਤ ਟੌਰਚਰ ਕੀਤਾ ਕੁੱਟਿਆ ਮਾਰਿਆ ਉਹ ਪੁਨੀਤ ਸੂਦ ਹਾਈ ਕੋਰਟ ਆਇਆ ਹਾਈ ਕੋਰਟ ਨੇ ਉਮੰਗਦਾ ਰਿਹਾ ਜੀ ਨਹੀਂ ਸਵੀਕਾਰ ਹੋਈ ਲੇਕਿਨ ਇਸੇ ਹੀ ਜਨੰਦਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ ਐਨਡੀਪੀਐਸ ਦਾ ਕੇਸ ਪਾਇਆ ਸੀ ਉਹਦੇ ਤੇ ਐਨਡੀਪੀਐਸ ਦਾ ਸਿਰਫ ਆਪਣੀ ਫਰੋਤੀ ਨੂੰ ਜਸਟੀਫਾਈ ਕਰਨ ਵਾਸਤੇ ਕਰੋੜ ਰੁਪਇਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ ਐਨਡੀਪੀਐਸ ਦਾ ਕੇਸ ਕੀਤਾ ਉਹਨੂੰ ਸ਼ਾਇਦ 1.5-2 ਮਹੀਨੇ ਜੇਲ੍ਹ ਰਹਿਣਾ ਪਿਆ ਉਸ ਦੀ ਭੈਣ ਉਸ ਦਾ ਭਨੋਇਆ ਬੰਬੇ ਤੋਂ ਆਏ ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹ ਹਾਂ ਵੈਸਟ ਵੈਸਟਰਨ ਦਾ ਜਾਂ ਵੈਸਟਰਨ ਯੂਨੀਅਨ ਸੋਰੀ ਵੈਸਟਰਨ ਯੂਨੀਅਨ ਦਾ ਕਾਰੋਬਾਰ ਕਰਦਾ ਵਾ ਲੇਕਿਨ ਇਹ ਕੋਈ ਐਨਡੀਪੀਐਸ ਦਾ ਨਸ਼ੇ ਦਾ ਸਵਗਲੋਰੀ ਕੋਈ ਅੱਜਕੱਲ੍ਹ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ ਐਨਡੀਪੀਐਸ ਦਾ ਪਰਚਾ ਦਰਜ ਕਰ ਦਿਓ ਡੇਢ ਦੋ ਮਹੀਨੇ ਉਹਨੂੰ ਜੇਲ੍ਹ ਚ ਰੱਖਿਆ ਉਹਨੂੰ ਟੌਰਚਰ ਕੀਤਾ ਬਾਅਦ ਵਿੱਚ ਹਾਈ ਕੋਰਟ ਜਾਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ ਕਿ ਇਹ ਐਨਡੀਪੀਐਸ ਦਾ ਪਰਚਾ ਝੂਠਾ ਸੀਗਾ ਇਹ ਤਾਂ ਅਨਫੋਰਚਨਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੌਗਨੀਸੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ ਐਨਡੀਪੀਐਸ ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ ਹੋ ਤੁਸੀਂ ਕਰੋੜ ਰੁਪਏ ਖਾ ਲਿਆ ਵਾ ਉਹਨਾਂ ਨੂੰ ਸਜ਼ਾ ਦੇਣੀ ਸੀ ਚਾਹੀਦੀ ਸੀ ਲੇਕਿਨ ਅਨਫੋਰਚਨਟਲੀ ਉਹ ਰਿੱਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ ਪੁਨੀਤ ਸੂਦ ਅੱਜ ਵੀ ਆਪਣੇ ਇਨਸਾਫ ਵਾਸਤੇ ਲੜਾਈ ਲੜ ਰਿਹਾ ਹਾਂ ਔਰ ਯਾਦ ਰੱਖੇ ਇਹ ਉਹੀ ਸੁਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ 5:30 6 ਵਜੇ ਮੇਰੇ ਘਰੋਂ ਇੱਕ 9 ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ ਇਹਦੀ ਹਦਾਇਤ ਤੇ ਹੀ ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਲ ਕਾ ਦੀ ਐਸਐਸਪੀ ਉਸ ਵਕਤ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਫਿਰ ਇੱਕ ਸਰਕਾਰ ਵਾਲੇ ਚੜਨਗੇ ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾ ਕਰਤੀ ਕਿ ਅਸੀਂ ਖੈਰੇ ਨੂੰ 9 ਸਾਲ ਪੁਰਾਣੇ ਮੁਕਦਮੇ ਵਿੱਚ ਗਲਤ ਇਮਪਲੀਕੇਟ ਨਹੀਂ ਕਰਨਾ ਫਿਰ ਕਿੱਥੇ ਫਾਜ਼ਿਲਕਾ ਦੇਖੋ ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ ਕਿੱਥੇ ਡੀਆਈਜੀ ਚਲੰਦਰ ਇਹਨੇ ਆਪ ਕੀਤਾ ਕਿ ਲਓ ਮੈਨੂੰ ਦਿਓ ਤੁਸੀਂ ਐਸਆਈਟੀ ਬਣਾਓ ਤੇ ਮੈਂ ਖੈਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਉਂਗਾ ਔਰ ਮੈਨੂੰ ਬਿਲਕੁਲ ਝੂਠੇ ਜਿਸ ਕੇਸ ਵਿੱਚ ਭਗਵਾਨਪਾਨ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ 2017 ਚ ਇਸੇ ਭਗਵੰਤਪਾਨ ਨੇ ਆਣ ਕੇ ਕਿਹਾ ਕਿ ਖੈਰੇ ਨਾਲ ਬੜਾ ਤੱਕਾ ਹੋ ਰਿਹਾ ਜ਼ਿਆਤੀ ਹੋ ਰਹੀ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਸੇ ਕੇਸ 'ਚ ਇਸੇ ਸੁਵਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ 4-5 ਮਹੀਨੇ ਨਾਬੇ ਜੇਲ੍ਹ ਵਿੱਚ ਰੱਖਿਆ ਗਿਆ ਕੋਈ ਨਹੀਂ ਅਕਾਲਪੁਰ ਵਾਹਿਗੁਰੂ ਬਹੁਤ ਕੁਝ ਦੇਖ ਰਿਹਾ ਵਾ ਸਭ ਦਾ ਵਕਤ ਆਵੇਗਾ ਪਰ ਮੈਂ ਅੱਜ ਪੁੱਛਣਾ ਚਾਹਣਾ ਕਿ ਭਗਵੰਤਪਾਨ ਸਰਕਾਰ ਤੋਂ ਡੀਜੀਪੀ ਪੰਜਾਬ ਪੁਲਿਸ ਤੋਂ ਸਾਰੀ ਪੰਜਾਬ ਪੁਲਿਸ ਦੀ ਟੌਪ ਹਾਇਰਾਰਕੀ ਤੋਂ ਇਹ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਇਸ आईपीएस ਅਫਸਰ ਦੇ ਤੁਲਕਾਤ ਸੀਗੇ ਕੀ ਸੁਪਨ ਸ਼ਰਮਾ ਦੇ ਤੁਲਕਾਤ ਸੀਗੇ ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਆ ਜਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜੀ ਕਰ ਰਿਹਾ ਦਲਾਲੀ ਕਰ ਰਿਹਾ ਕਿ ਤੂੰ ਤੈਨੂੰ 50000 ਨਹੀਂ ਮੈਂ ਤੈਨੂੰ 30000 ਦਵਾਂਗਾ 10000 ਤੂੰ ਰੱਖ ਲਈ 20000 ਅੱਗੇ ਦੇ ਦੀ ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸੁਪਨ ਸ਼ਰਮਾ ਦੀ ਆਵਾਜ਼ ਹੈ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਆ ਲੋਕੇ ਮੈਂ ਨਹੀਂ ਮੰਨਣ ਨੂੰ ਤਿਆਰ ਔਰ ਮੈਂ ਕੱਲ ਸੁਣ ਰਿਹਾ ਸੀਗਾ ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਉਹਨੂੰ ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ ਤੁਸੀਂ ਉਹਦੇ 'ਚ ਕੁਝ ਹੋਰ ਪਾਇਆਗਾ ਕਹਿੰਦੇ ਉਹਦੇ 'ਚ ਹੋਰ ਕੁਝ ਨਹੀਂ ਪਾਇਆਗਾ ਇਹਦਾ ਮਤਲਬ ਹੁਣ ਭਗਵਾਨਪਾਤ ਮਾਨ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲੇ ਉਹਦਾ ਜਿਹੜਾ ਘਰ ਵਾਲਾ ਆ ਜਿਹੜਾ ਵੀ ਵਿਅਕਤੀ ਉਹਦੇ ਨਾਲ